ਇਹਨਾਂ ਲਾਲਚੀ ਲੋਕਾਂ ਦਾ। ਚੱਲ ਪੁੱਤ, ਖੜ ਜਾ। ਲੱਖ।
ਹਾਂ ਬਾਈ।
ਆ ਦੁੱਧ ਲੈ ਜਾ ਤੇ ਬਾਈ ਨੂੰ ਕਹਿ ਦੀਂ, ਇਹ ਚੋਂ ਘਰ ਬਾਈ ਦੁੱਧ ਨਾ ਕੱਢੇ, ਇਹ ਟੀਕੇ ਵਾਲਾ ਦੁੱਧ ਆ। ਉਹ ਆ ਗਿਆ, ਆ ਗਿਆ ਪੁੱਤ।
ਕਹਿ ਦਿੰਦਾ ਬਾਈ।
ਤੇਰੀ ਧਾਰ ਵੀ ਕੱਢਦਾ, ਰੁਕ ਜਾ।
ਬਾਈ ਜੀ, ਆਹ ਲਓ ਦੁੱਧ।
ਰੱਖ ਦੇ ਇੱਥੇ।
ਓਹੋ ਬਾਈ, ਮੈਨੂੰ ਨਾ ਮਾੜਾ ਜਿਹਾ ਕੰਮ ਸੀ, ਮੈਂ ਨਾ ਸਾਹਿਬ ਕੋਲ ਜਾ ਕੇ ਆਉਣਾ ਸੀਗਾ।
ਕੀ ਕੰਮ ਆ ਉਹਦੇ ਕੋਲੇ?
ਬਾਈ, ਉਹਦੇ ਕੋਲੇ ਮੇਰਾ ਚਾਰਜਰ ਸੀ, ਉਹ ਲੈ ਕੇ ਆਉਣਾ ਸੀ।
ਉਹ ਤੈਨੂੰ ਕੰਮ ਦੇ ਟਾਈਮ ਚਾਰਜਰ ਚੇਤੇ ਆ ਜਾਂਦਾ। ਬਾਹਰ ਘੱਟ ਧਿਆਨ ਦਿਆ ਕਰ, ਕੰਮ ਕੁਮ ਕਰ ਲੈ ਘਰ ਦਾ ਮਾੜਾ ਮੋਟਾ।
ਠੀਕ ਆ ਬਾਈ।
ਆ ਬਾਈ, ਦੁੱਧ ਪਾ ਦੇ।
ਆ ਗਿਆ। ਉਹ ਆਪਦੇ ਡੈਡੀ ਨੂੰ ਕਹਿ ਦੀਂ ਪਿਛਲੇ ਮਹੀਨੇ ਦੇ ਪੈਸੇ ਖੜੇ ਆ।
ਕੋਈ ਨਹੀਂ ਵੀਰੇ, ਕਹਿ ਦੂੰ।
ਉਹ ਫੀਡ ਫੂਡ ਲਿਆਉਣੀ ਹੁੰਦੀ ਆ, ਤੈਨੂੰ ਪਤਾ ਵਾ ਫੇਰ ਯਾਰ ਡੰਗਰ ਦੁੱਧ ਕਿੱਥੇ ਦਿੰਦੇ ਆ।
ਠੀਕ ਆ।
ਆ ਲੈ, ਯਾਦ ਨਾਲ ਕਹਿ ਦੀਂ।
ਠੀਕ ਆ, ਠੀਕ ਆ।
ਬਾਈ, ਸਤਿ ਸ੍ਰੀ ਅਕਾਲ ਜੀ।
ਉਹ ਆ ਕਿਵੇਂ ਆ ਸਾਹਿਬ?
ਠੀਕ ਆ ਵੀਰੇ।
ਉਹ ਸਾਡੇ ਵਾਲਾ ਸਰਲੂ ਜਿਹਾ ਤੁਹਾਡੇ ਘਰੇ ਗਿਆ ਵਾ, ਕਹਿੰਦਾ ਚਾਰਜਰ ਲੈ ਕੇ ਆਉਣਾ।
ਅੱਛਾ ਬਾਈ ਜੀ। ਉਹ ਮੈਂ ਫਿਰ ਅੰਦਰਲੇ ਰਸਤੇ ਆ ਗਿਆ, ਉਹ ਬਾਹਰਲੇ ਰਸਤੇ ਚਲੇ ਗਿਆ ਹੋਣਾ ਵਾ।
ਉਹ ਯਾਰ, ਉਹ ਕੰਮ ਵਾਲੇ ਟਾਈਮ ਭੱਜ ਜਾਂਦਾ ਵਾ, ਉਹਨੂੰ ਕਹਿ ਯਾਰ ਛੇਤੀ ਆ ਜਾਵੇ ਘਰੇ, ਠੀਕ ਆ?
ਕੋਈ ਨਹੀਂ ਵੀਰੇ, ਜੇ ਮੈਨੂੰ ਰਸਤੇ 'ਚ ਮਿਲਿਆ ਮੈਂ ਭੇਜ ਦੂੰਗਾ।
ਆ ਲੈ।
ਉਹ ਤੂੰ ਇੱਥੇ? ਮੈਂ ਤੁਹਾਡੇ ਘਰੋਂ ਆਇਆ।
ਓਏ ਆ ਜਾ, ਬਹਿ ਜਾ, ਦੱਸ ਦਿੰਨਾ।
ਨਾਲੇ ਤੂੰ ਘਰੇ ਬਹਾਨਾ ਕੀ ਲਾ ਕੇ ਆਇਆ?
ਓ ਯਾਰ, ਘਰੇ ਕੀ ਕਹਿਣਾ, ਪੱਠਿਆਂ ਦਾ ਟਾਈਮ ਸੀ, ਉਹ ਕਿਹੜਾ ਪੱਠੇ ਵੱਢੂ, ਮੈਂ ਤੇਰੇ ਕੋਲੇ ਆ ਗਿਆ। ਮੈਂ ਕਿਹਾ ਮੇਰਾ ਉਹਦੇ ਕੋਲੇ ਚਾਰਜਰ ਆ, ਚਾਰਜਰ ਫੜਨ ਚੱਲਿਆ।
ਬਾਹਲਾ ਭੱਜਦਾ ਕੰਮ ਤੋਂ।
ਓਏ ਗਰਮੀ ਆ ਭਰਾਵਾ।
ਤੇ ਹੁਣ ਚਾਹ ਬਣਾਵਾਂ?
ਓ ਯਾਰ, ਚਾਹ ਤਾਂ ਪੀਂਦਾ ਨਹੀਂ ਮੈਂ।
ਚੱਲ ਛੱਡ, ਦੁੱਧ ਹੀ ਗਰਮ ਕਰ ਲੈਨੇ ਆਂ, ਤੁਹਾਡੇ ਘਰੋਂ ਹੀ ਲੈ ਕੇ ਆਇਆ ਵਾਂ।
ਉਹ ਐਂ ਕਰੀਂ ਫਿਰ, ਉਹ ਥੋੜਾ ਜਿਹਾ ਕਰੀਂ।
ਕੋਈ ਨਾ, ਥੋੜਾ ਕਰ ਲੂੰ। ਆ ਲੈ ਫੜ ਦੁੱਧ।
ਯਾਰ ਸੱਚ, ਤੂੰ ਪ੍ਰੈਕਟੀਕਲ ਬਣਾ ਲਈ ਆਪਣੀ?
ਹਾਂ, ਆਪਾਂ ਤਾਂ ਪਹਿਲਾਂ ਹੀ ਕੰਮ ਨਿਬੇੜ ਦਈਦਾ ਵਾ, ਇੰਨਾ ਟਾਈਮ ਕਿੱਥੇ ਲਾਈਦਾ।
ਯਾਰ ਤੂੰ ਵਧੀਆ ਕੀਤਾ ਪਹਿਲਾਂ ਹੀ ਕੰਮ ਨਿਬੇੜ ਲਿਆ, ਹੁਣ ਮੈਨੂੰ ਆ ਜੱਬ ਜਿਹਾ ਕਰਨਾ ਪੈਣਾ।
ਜੇ ਤੁਹਾਨੂੰ ਪੁੱਠੇ ਕੰਮਾਂ ਤੋਂ ਵਿਹਲ ਹੋਵੇ ਤਾਂ ਹੀ ਕੰਮ ਕਰੋਗੇ।